ਮੇਰਾ ਨਾਮ ਹਰਜੀਤ ਕੋਹਰਾ ਸੋ ਇੱਕ ਟਿਕਟਾਾਜੀ ਆਪਣੀ ਗੱਡੀ ਇਹ ਇੱਕ ਨਾ ਮਤਲਬ ਮੈਂ ਮੌਜੂਦਾ ਸਰਪੰਚ ਹਾਂ ਮੇਰੇ ਘਰ ਵਾਲਾ ਸਿਕੰਦਰ ਸਿੰਘ ਹੈ ਅਹੀਂ ਜਦੋਂ ਆਈਟੀ ਆਈ ਆਪਣੇ ਚੋਣ ਨਿਸ਼ਾਨ ਲੈਣ ਗਏ ਆ ਇਹਨਾਂ ਨੇ ਉੱਥੇ ਪਹਿਲਾਂ ਨੂੰ ਮੇਰੇ ਸਿਕੰਦਰ ਸਿੰਘ ਨੂੰ ਮੇਰੇ ਹਸਬੰਦ ਨੂੰ ਧੱਕੇ ਮਾਰੇ ਇਹਨਾਂ ਨੇ ਉੱਥੇ ਵਿਕਰਮ ਜੀ ਸਿੰਘ ਦੇ ਮੁੰਡੇ ਨੇ ਉਹਦਾ ਨਾਮ ਮੈਨੂੰ ਯਾਦ ਨਹੀਂਗਾ ਅਮਰਤਪਾਲ ਹੈ ਹਾਂਜੀ ਸਾਡੇ ਪਿੰਦੇ ਆ ਪਿਛਲੀ ਵਾਰ ਉਹਨੂੰ ਹਟਾਈ ਸੋਟ ਤੇ ਹਰਾਇਆ ਸੀ ਉਹ ਚਾਹੁੰਦਾ ਵੀ ਇਲੈਕਸ਼ਨ ਨਾਲ ਲੜਨ ਆ ਰਿਹਾ ਬਾਲੇਵਾਲ ਤੋਂ ਉਹ ਹੋਣਾ ਹੀ ਉੱਥੇ ਚੋਣ ਨਿਸ਼ਾਨ ਲੈਣ ਗਏ ਆ ਉਥੇ ਉਹਨਾਂ ਬੰਦੇ ਸੱਦ ਕੇ ਸਾਡੇ ਮਗਰ ਲਾਏ ਅਸੀਂ ਆਉਣ ਦੇ ਆਰਾਮ ਨਾਲ ਇੱਥੇ ਆਣ ਕੇ ਹਨੁਰਾਹ ਦੇ ਵਿੱਚ ਘੇਰ ਲਿਆ ਵਾ ਤੇ ਸਾਡੀ ਆ ਸਾਰੀ ਗੱਡੀ ਪੰਚੜੀ ਸਾਰੇ ਸ਼ੀਸ਼ੇ ਚੋਟੜ ਚੜੇ ਨਹੀਂ ਹੈ ਗੱਡੀਦਾਰੀ ਆ ਆਪਣਾ ਜੁੜੇ ਹਥਿਆਰ ਆ ਇਹਨਾਂ ਕੋਲ ਕਿਹ ਕੋ ਬੈਸਬੋਲ ਆ ਕਿਹ ਕੋ ਹਾਕੀ ਆ ਕਿਸੇ ਕੋ ਕੁਸ਼ ਆ ਬਹੁਤ ਤੇਜ ਦਾਤ ਦੂਤ ਵਗੈਰਾ ਸਾਰਾ ਕੁਝ ਲੈ ਕੇ ਆਏ ਆ ਭਾਜੀ ਆਪਾਂ ਆਪਣੇ ਚੋਣਚਾ ਲੈ ਕੇ ਆਉਨੇ ਆ ਆਪਣਾ ਆਈਟੀਆਈ ਕਾਲਜ ਤੋਂ ਇਹਨਾਂ ਸਾਡੀ ਸ਼ਰੀਆ ਵਿੱਚ ਗੱਡੀ ਖੜਾ ਗਏ ਸਾਡੀ ਨਾਲ ਲੇਡੀਜ਼ ਤੇ ਚਾਚੀ ਮੇਰੀ ਸਰਪੰਚ ਕੋਲ ਤੇ ਆ ਰੱਬ ਦੀ ਬੇਸ ਰਾਮ ਕੋਈ ਗੱਲ ਹੈ ਗੱਡੀ ਕੱਢੀ ਪਨੀ ਕੱਢੀ ਕੋਈ ਮੌਕੇ ਦਾ ਗੱਲ ਕੋ ਭਾਜੀ ਦੇਖੋ ਕੰਮ ਥੋੜਾ ਭਾਜੀ ਓ 15 20 ਜਣੇ ਭਾਜੀ ਆਮ ਆਦਮੀ ਦੇ ਬੰਦੇ ਭਾਜੀ ਕੋਈ ਬਣਾ ਜਾ ਆਮ ਆਦਮੀ ਦੇ ਇਹ ਵਾਰੀ ਆਮ ਆਦਮੀ ਦੇ ਉਹ ਹੁਣ ਆਏ 10 ਦਿਨ ਪਹਿਲਾਂ ਆਏ ਆਮ ਆਦਮੀ ਦੇ ਸਾਡੇ ਪਾਸ ਤਿੰਨ ਜਣੇ ਇੱਕ ਨਾਲ ਚਾਚੀ ਹੈ ਮੇਰੀ ਤਿੰਨ ਜਣੇ ਭਾਜੀ ਆ ਪਾਏ ਗਏ ਸਰ ਇੱਕ ਉਹ ਨਾਲ ਛੋਟਾ ਬੱਚਾ ਨਾਲ ਸਰਚ ਸਿਰ ਤੋਂ ਸੱਟ ਲਾਤੀ ਜਣੇ ਭਾਜੀ ਮੈਂ ਹੁਣ ਮੈਂ ਆਪਣੀ ਡਿਊਟੀ ਤੋਂ ਆਇਆ ਭਾਜੀ ਤਨਕ ਡਿਊਟੀ ਤੋਂ ਆਇਆ ਮੈਨੂੰ ਹੁਣ ਇਹਦਾ ਫੋਨ ਆਇਆ ਮੈਂ ਨਾਲ ਹੀ ਤੇ ਜੌਬ ਕਰਦਾ ਮੈਂ ਡਿਊਟੀ ਤੋਂ ਆਇਆ ਭ ਨੰਬਾਲੇਵਾ ਇਹ ਪੇਪਰ ਸਰਪੰਚੀ ਦੇ ਚੋਣ ਚੋਣ ਨਿਸ਼ਾਨ ਲੈਣ ਗਏ ਸੀ ਆਈ.ਡੀ. ਤੇ ਉੱਥੇ ਇੱਕ ਮੈਂਬਰ ਨੂੰ ਇਹ ਕਹਿੰਦੇ ਵੀ ਆਪਣੇ ਪੇਪਰ ਵਾਪਸ ਲੈ ਤੇ ਇਹ ਆਂਦੇ ਵੀ ਨਹੀਂ ਪੇਪਰ ਨੂੰ ਵਾਪਸ ਲੈਣੇ ਸਾਡੇ ਲੋ ਮੈਂਬਰ ਤੇ ਤੁਸੀਂ ਟੱਕੇ ਨਾ ਟੱਕੇਸ਼ਾਈ ਨਾ ਕਰੋ ਉਹ ਟੱਕੇਸ਼ਾਈ ਕਰ ਲੈ ਪਈ ਆਈ.ਡੀ ਇਹਨਾਂ ਦੇ ਬੰਦੇ ਇਕੱਠੇ ਕਰ ਲੈ ਬਾਅਦ ਚ ਬੰਦੇ ਇਕੱਠੇ ਕਰਕੇ ਤੇ ਸਾਰੇ ਇੱਥੇ ਆ ਗਏ ਇੱਥੇ ਆਣ ਕੇ ਗੱਡੀ ਪਿੱਛੇ ਲਾ ਗਏ ਅੱਗੇ ਲਾ ਗਏ ਤੇ ਪਹਿਲਾਂ ਆ ਗੱਡੀ ਭੰਨੀ ਆ ਬਾਹਰ ਡਾਕਟਰ ਮਾਰ ਕੇ ਦੋਵੇਂ ਦੇ ਸਿਰ ਪਾੜੇ ਆ ਬਾਹਰ ਖਾਣੀ ਲੈ ਕੇ ਬਾਹਰ ਵਿੱਚ ਜਖਮੀ ਇੱਕ ਤਿੰਦਰ ਸਿੰਘ ਤੇ ਇੱਕ ਅਮਰਿਤਪਾਲ ਉਹ ਕਿੱਥੇ ਆ ਗਏ ਉਹ ਵੀ ਬਾਲੇਵਾਲ ਦੇ ਦੋਵੇਂ ਉਹ ਥਾਂ ਅੰਦਰ ਖਾਣੀ ਆ ਸਿੱਟ ਪਾਰਟੀ ਅੰਦਰ ਅਹੀਂ ਆ ਮਾ